ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਕਮੈਂਟ ਆਇਆ ਹੈ ਲੁਧਿਆਣਾ ਤੋਂ।
ਤੁਹਾਡੇ ਕਮੈਂਟ ਪੜ੍ਹਨ ਤੋਂ ਪਹਿਲਾਂ ਸਾਨੂੰ ਟੈਕਨੀਕਲ ਟੀਮ ਨੇ ਦੱਸਿਆ ਔਰ ਇਹ ਸਾਡਾ ਯਤਨ ਹੁੰਦਾ ਹੈ ਕਿ Punjab ਦੇ ਵਿੱਚ ਜਿਹੜੀਆਂ ਖਾਸ ਤੌਰ ਤੇ ਇਤਿਹਾਸਕ ਅਹਿਮੀਅਤ ਵਾਲੀਆਂ ਘਟਨਾਵਾਂ ਨੇ, ਪ੍ਰੋਗਰਾਮ ਨੇ, ਉਹਨਾਂ ਨੂੰ ਅਸੀਂ ਦਰਸ਼ਕਾਂ ਦੇ ਰੂਬਰੂ ਕਰੀਏ।
ਜੀ।
ਔਰ ਇੱਕ ਨਜ਼ਰ ਪ੍ਰੋਗਰਾਮ 'ਚ ਜਿਹੜਾ ਬਹੁਤ ਸਾਰੇ ਇੰਟਰਵਿਊਜ਼ ਜਿਹੜੇ ਕੀਤੇ ਗਏ ਔਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਦੇ ਈਵਨ ਕੰਮ ਤੋਂ ਮੈਂ ਵੀ ਜਾਣੂ ਨਹੀਂ ਸੀ, ਮੇਰੇ ਲਈ ਵੀ ਜਦੋਂ ਮੈਨੂੰ ਮੌਕਾ ਬਣਦਾ ਦੇਖਣ ਦਾ ਤੇ ਇਹ ਗਿਆਨ 'ਚ ਵਾਧਾ ਕਰਦਾ।
ਜੀ।
ਔਰ ਜਦੋਂ ਅਸੀਂ ਹੁਣੇ ਹੀ 6 ਜੂਨ ਦੇ ਸਮਾਗਮਾਂ ਦੀ ਗੱਲ ਕਰਕੇ ਹਟੇ, 7 ਜੂਨ ਨੂੰ, ਯਾਨੀ ਕਿ ਅੱਜ 6 ਜੂਨ ਹੈ, ਇੱਥੇ ਕੱਲ੍ਹ ਦੀ ਸਵੇਰ ਹੋ ਚੁੱਕੀ ਹੈ 7 ਜੂਨ ਦੀ, ਔਰ ਸੰਗਰਾਵਾਂ ਜਿੱਥੇ ਕਿ ਭਾਈ ਰਾਮ ਸਿੰਘ ਜਿਹੜੇ ਕਿ ਦਮਦਮੀ ਟਕਸਾਲ ਦੇ, ਜਿਨ੍ਹਾਂ ਨੂੰ ਇਹ ਵੱਖਰੀ ਗੱਲ ਹੈ ਕਿ ਬਾਅਦ ਦੇ ਵਿੱਚ ਹੁਣ ਦੂਸਰਿਆਂ ਨੂੰ ਇਹਨਾਂ ਨੇ ਓਨ ਕਰ ਲਿਆ, ਪਰ ਉਹਨਾਂ ਨੂੰ ਦਸਤਾਰ ਅਕਾਲ ਤਖਤ ਸਾਹਿਬ ਵੱਲੋਂ ਵੀ ਦਿੱਤੀ ਗਈ ਸੀ ਕਿ ਔਰ ਇੱਥੇ ਹੁੰਦਿਆਂ ਵੀ ਉਹਨਾਂ ਨੂੰ ਹੀ ਐਲਾਨਿਆ ਗਿਆ ਸੀ ਮੁਖੀ।
ਜੀ।
ਲੇਕਿਨ ਇਹ ਸਰਕਾਰੀ ਖੇਡਾਂ ਨੇ ਕਿ ਕਿਵੇਂ ਕਿਹਨੂੰ ਪ੍ਰਮੋਟ ਕਰਨਾ ਹੈ ਔਰ ਫਿਰ ਜਿਨ੍ਹਾਂ ਨੂੰ ਪ੍ਰਮੋਟ ਕੀਤਾ ਹੈ ਉਹ ਕਿੱਥੋਂ ਤੱਕ ਅੱਜ ਲੈ ਆਏ ਨੇ ਟਕਸਾਲ ਦੀ ਸਾਰੀ ਹਸਤੀ ਨੂੰ। ਸੋ ਉਹਨਾਂ ਨੇ ਇਸ ਗੱਲ ਦੇ ਮੱਦੇਨਜ਼ਰ ਕਿ ਉਹਨਾਂ ਨੇ 6 ਜੂਨ ਨੂੰ ਕੋਈ ਪੈਰਲਲ ਪ੍ਰੋਗਰਾਮ ਨਹੀਂ ਰੱਖਿਆ ਤਾਂ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਅਹਿਮੀਅਤ ਹੈ ਔਰ ਜਿੱਥੇ ਸ਼ਹੀਦੀ ਪਾਈ ਹੈ ਉਸ ਪ੍ਰੋਗਰਾਮ ਉੱਥੇ ਪ੍ਰੋਗਰਾਮ ਪ੍ਰਾਇਓਰਟੀ 'ਚ ਰਹੇ, ਤੇ 7 ਜੂਨ ਦਾ ਪ੍ਰੋਗਰਾਮ ਉਹਨਾਂ ਨੇ ਸੰਗਰਾਵਾਂ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਹੈ ਜਾਂ ਅੰਮ੍ਰਿਤਸਰ ਹੈ, ਆਮ not sure, ਉਹਨਾਂ ਦਾ ਮੁੱਖ ਹੈੱਡਕੁਆਟਰ ਹੈ ਹੁਣ, ਉੱਥੇ ਉਹਨਾਂ ਨੇ ਜਿਹੜਾ ਹੈ ਉਹ ਪ੍ਰੋਗਰਾਮ ਰੱਖਿਆ।
ਜੀ। ਜੀ।
ਔਰ ਉਸ ਦੇ ਵਿੱਚ ਜਿਵੇਂ ਦੱਸਿਆ ਗਿਆ ਵੀ ਜਿਹੜੇ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਔਰ ਹੋਰ ਵੀ ਜਿਹੜੇ ਪੰਥਕ ਨੁਮਾਇੰਦੇ ਨੇ ਉਸ ਦੇ ਵਿੱਚ ਪਾਰਟੀਸਪੇਸ਼ਨ ਕਰਨਗੇ। ਸੋ ਸਾਡੀ ਟੀਮ ਉਸ ਸਾਰੇ ਪ੍ਰੋਗਰਾਮ ਨੂੰ ਕੈਪਚਰ ਕਰੇਗੀ ਔਰ ਉਸ ਨੂੰ ਅਸੀਂ ਕੱਲ੍ਹ 2 ਤੋਂ 5 ਜਿਹੜਾ ਕਿ ਯੂਜੂਅਲੀ ਫਿਲਮ ਦਾ ਸਪੌਟ ਹੁੰਦਾ ਉਸ ਦੇ ਵਿੱਚ TV84 ਤੇ ਦਿਖਾਇਆ ਜਾਏਗਾ।
ਜੀ।
ਸੋ ਦਰਸ਼ਕ ਜਿਹੜੇ ਨੇ ਉਸ ਦਾ ਲਾਹਾ ਲੈ ਸਕਦੇ ਨੇ। ਔਰ ਇਸ ਦੇ ਨਾਲ ਹੀ ਉਸ ਕਿਉਂਕਿ ਅਲਟੀਮੇਟਲੀ ਜਦੋਂ ਵੀ ਅਸੀਂ ਇਸ ਕਿਸਮ ਦਾ ਐਕਸਪੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜ਼ਾਹਰ ਹੈ ਐਕਸਟਰਾ ਮਨੀ ਇਨਵੋਲਵ ਹੁੰਦੀ ਹੈ ਜਿਨ੍ਹਾਂ ਨੂੰ ਤੁਸੀਂ ਭੇਜਦੇ ਹੋ ਔਰ ਮੁੜ ਕੇ ਉਹਨਾਂ ਨੂੰ ਐਡੀਟਿੰਗ ਕਰਨ ਦੇ ਵਿੱਚ ਵੀ, ਸੋ ਉਸ ਦੇ ਥੱਲੇ ਡੋਨੇਸ਼ਨ ਦੇ ਲਈ ਵੀ ਨੰਬਰ ਚੱਲ ਰਹੇ ਹੋਣਗੇ ਕਿ ਵੀ ਤੁਸੀਂ ਇਸ ਦੇ ਉੱਤੇ ਡੋਨੇਟ ਕਰ ਸਕਦੇ ਹੋ, ਜਿਵੇਂ ਸਾਡਾ TV84 PayPal ਦਾ ਹੈ ਔਰ ਦੂਸਰਾ ਪਾਰਟ ਹੈ।
ਜੀ। ਜੀ।
ਸੋ ਅਸੀਂ ਇਹ ਵੀ ਬੇਨਤੀ ਕਰਾਂਗੇ, ਹਾਲਾਂ ਮੈਂ ਬਹੁਤਾ ਕੰਫਰਟੇਬਲ ਨਹੀਂ ਹੁੰਦਾ ਇਸ ਮੰਗਣ ਤੋਂ, ਪਰ ਜੇ ਅਸੀਂ ਚਾਹੁੰਦੇ ਹਾਂ ਕਿ ਭਾਈ ਜੋ ਕੁਝ ਉੱਥੇ ਹੁੰਦਾ ਹੈ ਉਸ ਦੀ ਇਨਸਟੈਂਟ ਕਵਰੇਜ ਬਾਹਰ ਵੀ ਹੋਏ, ਉਸ ਨੂੰ ਫਿਰ ਰਿਕਾਰਡ ਦੇ ਤੌਰ ਤੇ ਸਾਂਭਿਆ ਵੀ ਜਾਏ, ਤੇ ਫਿਰ ਅਸੀਂ ਐਕਸਪੈਕਟ ਵੀ ਕਰਦੇ ਹਾਂ ਵੀ ਘੱਟੋ ਘੱਟ ਜਿੰਨਾ ਕੁ ਉਹਨਾਂ ਨੂੰ ਉੱਥੇ ਅਸੀਂ EMPLOY ਕਰਨ ਦਾ ਜਾਂ ਉਹਨਾਂ ਦਾ ਜਿਹੜਾ ਸਾਰਾ ਖਰਚਾ ਪਰਚਾ ਹੈ, ਇੰਨਾ ਕੁ ਜ਼ਰੂਰ ਨਿਕਲੇ।
ਜੀ
ਅਦਰਵਾਈਜ਼ ਇਹ ਵੀ ਸੀ ਸੈਨ ਫਰਾਂਸਿਸਕੋ ਵਾਲੇ 'ਚ ਦੋ ਕੁ ਨੌਜਵਾਨ ਆਏ, ਭਰੀਆਂ ਅੱਖਾਂ ਨਾਲ ਕਿਹਾ ਵੀ ਸਾਨੂੰ ਦੁੱਖ ਹੈ ਕਿ ਵੀ TV84 ਦਾ ਕਰੰਚ ਹੈ। ਇੱਕ ਨੇ ਕਿਹਾ ਜੀ ਅਸੀਂ ਰੈਗੂਲਰ ਮੰਥਲੀ ਕਮਿਟ ਕਰਾਂਗੇ। ਸੋ ਕੁੱਲ ਮਿਲਾ ਕੇ ਮੈਂ ਜਿੱਥੇ ਬਾਕੀ ਘਟਨਾਕ੍ਰਮ ਨੂੰ ਬਿਆਨਿਆ ਕਿ TV84, ਇਹ ਵੀ ਕਈਆਂ ਨੇ ਸ਼ਿਕਾਇਤ ਕੀਤੀ ਕਿ ਜੀ ਇਹ ਇੰਨਾ ਵੱਡਾ ਮਾਰਚ ਸੈਨ ਫਰਾਂਸਿਸਕੋ 'ਚ ਹੋ ਰਿਹਾ ਤੇ TV84 ਕਿਉਂ ਨਹੀਂ ਕਵਰ ਕਰ ਰਿਹਾ।
ਜੀ
ਮੈਂ ਕਿਹਾ ਜੀ ਅਸੀਂ ਯੂਬਾ ਸਿਟੀ ਆਏ, ਸਟਾਕਟਨ ਆਏ, ਜੇ ਤੱਕ ਉਹਦੇ ਕਰਜ਼ੇ ਚੋਂ ਨਹੀਂ ਨਿਕਲੇ, ਸਾਨੂੰ ਉਹ ਨਹੀਂ ਜਿਹੜਾ ਉਸ ਦਾ ਹੋਇਆ, ਤੇ ਇਸ ਲਈ ਪਰ ਮੈਨੂੰ ਇਹ ਲੱਗਾ ਵੀ ਇਸ ਕਿਸਮ ਦੀ ਇਵੈਂਟ ਜਿਹੜੀ ਹੈ ਇਸ ਦੀ ਸਾਡੇ ਵੱਲੋਂ ਕਵਰੇਜ ਹੋਣੀ ਚਾਹੀਦੀ ਸੀ।
ਜੀ ਜ਼ਰੂਰ ਕਵਰ ਕਰਨਾ ਚਾਹੀਦਾ
ਪਰ ਚਲੋ Punjab ਦੇ ਵਿੱਚ ਇਸ ਦੀ ਅਹਿਮੀਅਤ ਨੂੰ ਸਮਝਦੇ ਹਾਂ, ਅਸੀਂ ਉਹਨੂੰ ਕਵਰ ਕਰ ਰਹੇ ਹਾਂ। ਸੋ ਇਸ ਨੂੰ ਦੇਖੋ ਵੀ, ਤੇ ਜੇ ਦੇਖ ਕੇ ਲੱਗਦਾ ਵੀ ਕੋਈ ਚੰਗਾ ਹੋਇਆ ਤਾਂ ਫਿਰ ਬਹੁਤੀ ਵਾਰੀ ਤਾਂ ਬਹੁਤਿਆਂ ਨੂੰ ਕਹਿੰਦੇ ਨਾ ਅਕਲ ਨੂੰ ਹੱਥ ਮਾਰੋ, ਤੇ ਅਸੀਂ ਕਹਿੰਦੇ ਹਾਂ ਵੀ ਬਟੂਏ ਨੂੰ ਹੱਥ ਮਾਰੋ, ਜੇਬ ਨੂੰ ਹੱਥ ਮਾਰੋ।
ਜੀ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਮੈਸੇਜ ਆਇਆ ਹੈ ਲੁਧਿਆਣਾ ਤੋਂ ਵੀਰ ਪ੍ਰਿਤਪਾਲ ਸਿੰਘ ਜੀ ਦਾ। ਸਾਡੀ ਯੂਨਾਈਟਿਡ ਨੇਸ਼ਨਸ ਦੇ ਬਾਹਰ 3 ਜੂਨ ਨੂੰ ਹੋਏ ਵਿਰੋਧ ਪ੍ਰਦਰਸ਼ਨ ਤੇ ਵੀਡੀਓ ਤੇ ਇਹ ਲਿਖਦੇ ਹਨ, ਮੈਨੂੰ ਨਹੀਂ ਲੱਗਦਾ ਕਿ ਯੂਨਾਈਟਿਡ ਨੇਸ਼ਨ ਨੇ ਇਸ ਮਸਲੇ ਵਿੱਚ ਕੁਝ ਕੀਤਾ ਸੀ, ਇਸ ਲਈ ਉਸ ਦਰਵਾਜ਼ੇ ਅੱਗੇ ਵਿਰੋਧ ਪ੍ਰਦਰਸ਼ਨ ਕਰਨ ਦਾ ਕੋਈ ਲਾਭ ਨਹੀਂ ਹੋਣਾ। ਕਿਰਪਾ ਕਰੋ ਅਤੇ ਇਹ ਬੰਦ ਕਰੋ, ਕਿਉਂਕਿ ਇੰਜ ਕਰਨ ਨਾਲ ਸਾਡੀ ਸਥਿਤੀ ਵਿੱਚ ਕੋਈ ਫਰਕ ਨਹੀਂ ਪੈਣ ਲੱਗਾ ਤੇ ਜਿਹੜੇ ਪਹਿਲਾਂ ਹੀ ਦੇਸ਼ ਛੱਡ ਚੁੱਕੇ ਹਨ ਉਹਨਾਂ ਨੂੰ ਸਾਡੇ ਦੇਸ਼ ਬਾਰੇ ਬੋਲਣ ਦਾ ਕੋਈ ਅਧਿਕਾਰ ਨਹੀਂ। ਜੇ ਤੁਸੀਂ India ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਪਹਿਲਾਂ ਸਾਡੇ ਦੇਸ਼ ਦੀ ਸਿਟੀਜ਼ਨਸ਼ਿਪ ਲਓ। ਜੀ ਡਾਕਟਰ ਸਾਹਿਬ, ਇਹਦੇ ਨਾਲ ਹੀ ਰਿਲੇਟਡ ਸਾਡੇ ਕੋਲ ਇੱਕ ਹੋਰ ਕਮੈਂਟ ਆਇਆ ਹੈ।
ਹਾਂਜੀ,
ਹਾਲਾਂਕਿ ਸਾਡੇ ਵਿਜ਼ਟਰ ਹੋਏ ਨੇ 33,000 ਇਸ ਵੀਡੀਓ ਤੇ ਜੀ ਵਿਊਅਰਸ।
ਵਿਊਅਰ, ਹਾਂਜੀ।
ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਆਇਆ ਹੈ ਓਂਕਾਰ ਸਿੰਘ ਜੀ ਦਾ ਜੈਪੁਰ ਤੋਂ। ਸਾਡੀ ਯੂਨਾਈਟਿਡ ਨੇਸ਼ਨ ਬਾਹਰ ਕੀਤੇ ਗਏ ਵਿਰੋਧ ਪ੍ਰਦਰਸ਼ਨ ਵੀਡੀਓ ਤੇ ਇੱਕ ਹੋਰ ਕਮੈਂਟ ਹੈ, ਇਹਨਾਂ ਨੂੰ ਭਾਰਤ ਆਉਣਾ ਚਾਹੀਦਾ ਹੈ ਤੇ ਭਾਰਤੀ ਸਿੱਖਾਂ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਚਾਹੀਦੇ ਹਨ ਕਿ Khalistan ਕਿਵੇਂ ਹੋਂਦ ਵਿੱਚ ਆਵੇਗਾ, ਭਾਰਤ ਦੀਆਂ ਬਾਕੀ ਸਟੇਟਾਂ ਵਿੱਚ ਰਹਿਣ ਵਾਲੇ ਸਿੱਖਾਂ ਦਾ ਕੀ ਬਣੇਗਾ, Khalistan ਵਿੱਚ ਵਸਣ ਵਾਲੇ ਸਿੱਖਾਂ ਦੇ ਹਿੱਸੇ ਕਿੰਨੀ ਧਰਤੀ, ਪਾਣੀ ਅਤੇ ਹੋਰ ਕਿੰਨੇ ਸਰੋਤ ਆਉਣਗੇ, Khalistan ਦੀ ਕਾਮੀ ਤੋਂ ਬਾਅਦ ਬਾਹਰਲੀਆਂ ਸਟੇਟਾਂ ਵਿੱਚ ਸਥਿਤ ਗੁਰਦੁਆਰਾ ਸਾਹਿਬਾਨਾਂ ਤੇ ਸਿੱਖ ਕਿਵੇਂ ਆਪਣਾ ਹੱਕ ਜਤਾਉਣਗੇ। ਸਾਨੂੰ Khalistan ਦੀ ਕੋਈ ਲੋੜ ਨਹੀਂ। Khalistan ਗੁਰੂ ਸਾਹਿਬਾਨਾਂ ਦੀ ਸੋਚ ਦੇ ਖਿਲਾਫ ਹੋ ਕੇ, ਖਾਸ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਸੋਚ ਦੇ, ਗੁਰੂ ਨਾਨਕ ਸਾਹਿਬ ਪਿਆਰ ਅਤੇ ਭਾਈਚਾਰੇ ਦਾ ਸੁਨੇਹਾ ਦੇਣ ਲਈ ਭਾਰਤ ਨਾਲ ਵਸਦੇ ਕਈ ਦੇਸ਼ਾਂ ਵਿੱਚ ਗਏ। ਜੀ ਡਾਕਟਰ ਸਾਹਿਬ।
ਦੇਖੋ, ਇਸ ਨੂੰ ਤੁਸੀਂ ਅਗਿਆਨਤਾ ਕਹੋਗੇ ਜਾਂ ਬੇਈਮਾਨੀ ਕਹੋਗੇ, ਦੋਨੋਂ ਹੀ ਵੀਰ, ਚਲੋ ਇਹਨਾਂ ਦਾ ਸ਼ੁਕਰੀਆ ਅਸੀਂ ਕਰਦੇ ਹਾਂ, ਪ੍ਰਿਤਪਾਲ ਸਿੰਘ ਲੁਧਿਆਣੇ ਤੋਂ ਤੇ ਓਂਕਾਰ ਸਿੰਘ ਜੈਪੁਰ ਤੋਂ, ਕਿ ਉਹਨਾਂ ਨੇ ਘੱਟੋ ਘੱਟ ਉਸ ਵੀਡੀਓ ਨੂੰ, ਜਿਹੜਾ ਸਾਡਾ ਲੈਕਚਰ ਹੈ ਯੂਐਨ ਦੇ ਬਾਹਰ ਔਰ ਵੈਸੇ ਵੀ ਫੁੱਲ ਫਲੈਜਡ ਪ੍ਰੋਗਰਾਮ ਹੈ, ਉਸ ਦੇ ਉੱਤੇ ਉਹਨਾਂ ਨੇ ਟਿੱਪਣੀ ਕੀਤੀ।
ਜੀ
ਹੁਣ ਪਹਿਲੀ ਗੱਲ, ਖਾਸ ਤੌਰ ਤੇ ਇਹਨਾਂ ਦੋਨਾਂ ਹੀ ਵੀਰਾਂ ਨੂੰ ਜਿਹੜੇ ਕਹਿੰਦੇ ਨੇ ਕਿ ਜੀ ਬਾਹਰ ਬੈਠੇ ਜਿਹੜੇ ਨੇ ਉਹਨਾਂ ਨੂੰ ਕੋਈ ਹੱਕ ਨਹੀਂ ਸਾਡੇ ਬਾਰੇ ਕਹਿਣ ਦਾ, ਤੁਹਾਡੇ Punjab 'ਚੋਂ ਤਾਂ Khalistan ਦੀ ਗੱਲ ਅਕਾਲ ਤਖਤ ਸਾਹਿਬ ਦੇ ਸਾਹਮਣੇ ਰੋਕਣ ਲਈ ਭਾਰਤੀ ਫੌਜ ਫਲੈਗ ਮਾਰਚ ਕਰ ਰਹੀ ਹੈ।
ਜੀ
ਇਹਦੇ ਬਾਵਜੂਦ ਉੱਥੇ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੰਘ ਸਿੰਘਣੀਆਂ ਪਹੁੰਚਦੇ ਨੇ। ਜੇ ਤੁਹਾਡੀਆਂ ਉੱਥੇ ਏਜੰਸੀਆਂ ਦੇ ਬੰਦੇ ਸ਼ਿਵ ਸੈਨਾ ਜਾਂ ਬਜਰੰਗ ਦਲ ਵਰਗਿਆਂ ਤੋਂ ਲਲਕਾਰ ਰੈਲੀ ਦੇ ਨਾਂ ਥੱਲੇ ਸਿੱਖਾਂ ਦੀ ਅਣਖ ਗੈਰਤ ਨੂੰ ਚੈਲੰਜ ਕਰਦੇ ਨੇ, ਤੇ ਹਜ਼ਾਰਾਂ ਸਿੰਘ ਜਿਹੜੇ ਨੇ ਉਹ ਬਿਆਸਾ ਦੇ ਕੰਢੇ ਪਹੁੰਚ ਜਾਂਦੇ ਨੇ ਕਿ ਭਾਈ ਆ ਜਾਓ, ਤੁਹਾਡੀ ਲਲਕਾਰ ਸਾਨੂੰ ਕਬੂਲ ਹੈ ਤੇ ਅਸੀਂ ਅਣਖ ਦੇ ਨਾਲ ਖਲੋਤੇ ਹਾਂ।
ਜੀ
ਸੋ ਇਹ ਜਿਹੜਾ ਕਹਿਣਾ ਹੈ ਕਿ ਜੀ ਉੱਥੇ ਕਿ ਬਹਿ ਕੇ ਕੀ ਹੈ, ਸਾਨੂੰ ਇੱਥੇ ਆ ਕੇ ਦੱਸੋ ਬਿਜਲੀ ਕੀ ਹੋਏਗੀ, ਪਾਣੀ ਕੀ ਹੋਏਗੀ, ਧਰਤੀ ਕੀ ਹੋਏਗੀ। ਹੁਣ ਇਹ ਸਵਾਲ ਜੇ ਕਿਸੇ ਹੋਰ ਫਾਰਮੈਟ 'ਚ ਪੁੱਛੇ ਜਾਂਦੇ, ਔਰ ਪੁੱਛੇ ਵੀ ਗਏ ਨੇ, ਅਸੀਂ ਉਹਨਾਂ ਦੇ ਜਵਾਬ ਵੀ ਦਿੱਤੇ ਨੇ, ਪਰ ਜਦੋਂ ਇਹ ਲਿਖਾਰੀ ਇਸ ਲਿਖਤ ਦਾ ਅਖੀਰ ਦੇ ਵਿੱਚ ਇਹ ਕਹਿੰਦਾ ਜੀ ਇਹ ਤਾਂ ਗੁਰੂਆਂ ਦੀ ਸੋਚ ਦੇ ਹੀ ਖਿਲਾਫ ਹੈ, ਫਿਰ ਉਹਨੂੰ ਲੱਗਾ ਵੀ ਕਿਤੇ ਇਹ ਨਾ ਹੋਵੇ ਵੀ ਖਾਲਸਾ ਬਾਦਸ਼ਾਹ ਜਾਂ ਬਾਗੀ ਰਾਜ ਕਰੇਗਾ, ਖਾਲਸਾ ਨਾ ਆ ਜਾਏ।
ਜੀ
ਫਿਰ ਉਹਨੇ ਕਿਹਾ ਜੀ ਖਾਸ ਕਰਕੇ ਗੁਰੂ ਨਾਨਕ ਸਾਹਿਬ ਦੀ ਸੋਚ ਦੇ ਖਿਲਾਫ ਹੈ। ਇਸ ਦਾ ਮਤਲਬ ਇਹ ਹੈ ਵੀ ਇਹ ਜਿਹੜੇ ਨੇ ਇਹਨਾਂ ਨੇ 9 ਗੁਰੂ ਵੀ ਬਾਕੀ ਬਾਹਰ ਕੱਢ ਦਿੱਤੇ, ਹਾਂਜੀ।
ਜੀ
ਔਰ ਫਿਰ ਗੁਰੂ ਨਾਨਕ ਸਾਹਿਬ ਦੀ ਸੋਚ ਕੀ ਹੈ, ਕੋਈ ਉਹਨਾਂ ਦੀ ਕੋਟ ਜਾਂ ਉਹਨਾਂ ਦਾ ਇਹ ਕਹਿਣ ਦੀ ਥਾਂ ਕਿਹਾ ਜੀ ਉਹ ਕਿਉਂਕਿ ਦੂਸਰੇ ਦੇਸ਼ਾਂ ਵਿੱਚ ਵੀ ਗਏ। ਹੁਣ ਦੂਸਰੇ ਦੇਸ਼ਾਂ 'ਚ ਜਾਣਾ ਤੇ Khalistan ਦੀ ਹੋਂਦ, ਇਹ ਐਪਲ ਤੇ ਔਰੇਂਜ ਦਾ ਮੁਕਾਬਲਾ ਕਰਨ ਦਾ ਕੀ ਮਤਲਬ ਹੈ? ਗੁਰੂ ਨਾਨਕ ਸਾਹਿਬ ਨੇ ਰਾਦਰ ਉਸ ਬ੍ਰਾਹਮਣਵਾਦ ਦੇ ਕਨਸੈਪਟ ਨੂੰ ਤੋੜਿਆ ਜਿਹੜਾ ਪੁੰਨਿਆ ਭੂਮੀ ਭਾਰਤ ਤੋਂ ਬਾਹਰ ਜਾਣ ਵਾਲਿਆਂ ਨੂੰ ਸਮਾਜ ਚੋਂ ਨਕਾਰ ਦਿੰਦਾ ਸੀ ਕਿ ਜੀ ਇਹ ਦੇਵਤਿਆਂ ਦੀ ਧਰਤੀ ਹੈ ਤੇ ਜਿਹੜਾ ਬਾਹਰ ਜਾਏਗਾ ਉਹ ਮਲੇਛਾਂ ਦੀ ਧਰਤੀ ਤੋਂ ਕੋਈ ਹੋਰ ਖਿਆਲ ਲੈ ਕੇ ਆਏਗਾ ਜਿਹੜਾ ਚੈਲੰਜ ਕਰੇਗਾ। ਸੋ ਈਵਨ ਉਸ ਦਾਇਰਾਕਾਰ ਚੋਂ ਨਿਕਲ ਕੇ ਜਾਣਾ ਹੀ ਗੁਰੂ ਨਾਨਕ ਸਾਹਿਬ ਦਾ ਉਸ ਪੁੰਨਿਆ ਭੂਮੀ ਦੇ ਕਨਸੈਪਟ ਨੂੰ ਤੋੜਨਾ ਸੀ ਕਿ ਭਾਰਤ ਤੇ ਰਹਿਣ ਵਾਲਾ ਜਿਹੜਾ ਉਹ ਕਿਤੇ ਬਾਹਰ ਨਹੀਂ ਜਾ ਸਕਦਾ।
ਜੀ
ਫਿਰ ਜਿਹੜਾ ਇਹਨਾਂ ਦਾ ਇਹ ਹੈ ਕਿ ਜੀ ਯੂਐਨ ਨੇ ਕੁਝ ਨਹੀਂ ਕੀਤਾ, ਇਸ ਲਈ ਉਹਦੇ ਖਿਲਾਫ ਪ੍ਰੋਟੈਸਟ ਕਿਉਂ ਕਰੋ। ਸੋ ਜ਼ਾਹਰ ਹੈ ਕਿ ਯੂਨਾਈਟਿਡ ਨੇਸ਼ਨਸ ਦੇ ਵਿੱਚ ਭਾਰਤ ਇੱਕ ਦੇਸ਼ ਦੇ ਤੌਰ ਤੇ ਮੈਂਬਰ ਹੈ ਔਰ ਅਲਟੀਮੇਟਲੀ ਜਿਹੜੇ ਰੈਫਰੈਂਡਮ ਹੁੰਦੇ ਨੇ ਜਾਂ ਜਿਹੜੇ ਪਲੇਬਿਸਾਈਟ ਹੁੰਦੇ ਨੇ ਜਾਂ ਜਿਹੜੇ ਨੇਸ਼ਨਸ ਦੀ ਅਲਟੀਮੇਟਲੀ ਜਿਹਨਾਂ ਨੂੰ ਮਾਨਤਾ ਦਿੱਤੀ ਜਾਂਦੀ ਹੈ ਜਾਂ ਜਿਨ੍ਹਾਂ ਦੀ ਮਾਨਤਾ ਜਾਂ ਉਹਨਾਂ ਦੀਆਂ ਕਰਤੂਤਾਂ ਕਰਕੇ ਉੱਥੇ ਫੌਜ ਭੇਜਣ ਦੇ ਫੈਸਲੇ ਲਏ ਜਾਂਦੇ ਨੇ, ਉਹ ਯੂਨਾਈਟਿਡ ਨੇਸ਼ਨਸ ਵੱਲੋਂ ਹੀ ਲਏ ਜਾਂਦੇ ਨੇ।
ਜੀ
ਹੁਣ ਬੇਸ਼ੱਕ ਭਾਰਤ ਨੇ ਆਪਣੀ ਫੌਜ ਭੇਜ ਕੇ ਪੂਰਬੀ ਬੰਗਾਲ ਨੂੰ ਬੰਗਲਾਦੇਸ਼ ਬਣਾ ਦਿੱਤਾ ਹੈ, ਪਰ ਬੰਗਲਾਦੇਸ਼ ਕਦੇ ਵੀ ਐਜ਼ ਏ ਕੰਟਰੀ ਰੈਕਗਨਾਈਜ਼ ਨਾ ਹੁੰਦਾ ਜੇ ਯੂਨਾਈਟਿਡ ਨੇਸ਼ਨਸ ਉਹਨੂੰ ਐਜ਼ ਏ ਨੇਸ਼ਨ ਰੈਕਗਨਾਈਜ਼ ਨਾ ਕਰਦੀ।
ਜੀ।
ਔਰ ਯੂਨਾਈਟਿਡ ਨੇਸ਼ਨਸ ਨੇ ਉਦੋਂ ਰੈਕਗਨਾਈਜ਼ ਕੀਤਾ ਜਦੋਂ ਕਿ ਉਹ ਹਾਲਾਤ ਬਣਾ ਦਿੱਤੇ ਗਏ ਔਰ ਉਹਨਾਂ ਨੂੰ ਵੀ ਲੱਗਾ ਕਿ ਭਾਈ ਇਹ ਹੁਣ ਇੱਕ ਹਕੀਕਤ ਹੈ ਵਕਤੀ ਤੌਰ ਦੇ ਉੱਤੇ। ਇਸੇ ਤਰ੍ਹਾਂ ਜਿਹੜਾ ਬੋਸਨੀਆ ਦੇ ਵਿੱਚ ਹੁੰਦਾ ਹੈ ਜਾਂ ਕੋਸੋਵੋ 'ਚ ਹੁੰਦਾ ਹੈ ਜਾਂ ਸਾਊਥ ਸੁਡਾਨ ਦੇ ਵਿੱਚ ਰਾਏਸ਼ੁਮਾਰੀ ਹੋਈ ਜਾਂ ਉਸ ਤੋਂ ਪਹਿਲਾਂ ਈਸਟ ਤੈਮੂਰ ਦੇ ਵਿੱਚ ਹੋਈ, ਉਹ ਯੂਨਾਈਟਿਡ ਨੇਸ਼ਨਸ ਦੇ ਥੱਲੇ ਹੋਈ।
ਜੀ।
ਜੇ ਕਸ਼ਮੀਰ ਦਾ ਮੁੱਦਾ, ਜੇ ਤੁਹਾਨੂੰ ਇੰਨਾ ਹੀ ਯੂਨਾਈਟਿਡ ਨੇਸ਼ਨ ਤੋਂ ਐਲਰਜੀ ਹੈ ਤੇ ਤੁਹਾਡਾ ਪਿਓ ਨਹਿਰੂ ਲੈ ਕੇ ਕਿਉਂ ਆਇਆ ਸੀ ਕਸ਼ਮੀਰ ਦਾ ਮੁੱਦਾ ਯੂਨਾਈਟਿਡ ਨੇਸ਼ਨਸ?
ਜੀ।
ਭਾਰਤ ਔਰ ਪਾਕਿਸਤਾਨ ਫੌਜ ਨਾਲ ਡਿਸਾਈਡ ਕਰ ਲੈਂਦੇ, ਪਰ ਕਿਉਂਕਿ ਨਹਿਰੂ ਲੈ ਕੇ ਆਇਆ ਔਰ ਕਸ਼ਮੀਰ ਦੇ ਉੱਤੇ ਯੂਨਾਈਟਿਡ ਨੇਸ਼ਨਸ ਦੇ ਹੀ ਮਤੇ ਨੇ ਕਿ ਉੱਥੇ ਪਲੇਬਿਸਾਈਟ ਕਰਵਾਇਆ ਜਾਏ। ਸੋ ਅਸੀਂ ਭਾਰਤੀ ਹਕੂਮਤ ਤੋਂ ਕੁਝ ਮੰਗਣ ਨਹੀਂ, ਅਸੀਂ ਜਾਂਦੇ ਉਹਨਾਂ ਦੇ ਕੌਂਸੂਲੇਟਾਂ ਦੇ ਬਾਹਰ ਵੀ ਜਦੋਂ ਕੋਈ ਸਪੈਸੀਫਿਕ ਉਹਨਾਂ ਦਾ ਮੌਕਾ ਹੁੰਦਾ ਹੈ, ਕੋਈ ਵਿਜ਼ਟਰ ਹੁੰਦਾ ਹੈ ਜਾਂ ਉੱਥੇ ਕੋਈ ਕਰਤੂਤ ਹੁੰਦੀ ਹੈ, ਪਰ ਘੱਲੂਘਾਰਾ ਉਹਨਾਂ ਨੇ ਵਰਤਾ ਦਿੱਤਾ ਔਰ ਅਸੀਂ ਯੂਨਾਈਟਿਡ ਨੇਸ਼ਨਸ ਦੇ ਸਾਹਮਣੇ ਜਾ ਕੇ ਕਹਿਣਾ ਕਿ ਅਸੀਂ ਇਸ ਦੇਸ਼ ਨੂੰ ਆਪਣਾ ਦੇਸ਼ ਨਹੀਂ ਮੰਨਦੇ ਔਰ ਜਿਹੜਾ ਪਲੇਬਿਸਾਈਟ ਹੋਏ ਉੱਥੇ ਜਿਹੜਾ ਸਿੱਖਾਂ ਨੂੰ ਆਪਣੀ ਕਿਸਮਤ ਆਪ ਘੜਨ ਦਾ ਹੱਕ ਜਿਹੜਾ ਉਹ ਮਿਲੇ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਹਾਂ ਵੀ ਤੁਹਾਡੇ ਦੇਸ਼ ਦੀ ਸਿਟੀਜ਼ਨਸ਼ਿਪ ਤੁਸੀਂ ਲੈ ਕੇ ਚੱਟੋ ਆਪਣੇ ਆਪ ਨੂੰ, ਜਿਹਨੂੰ ਤੁਸੀਂ ਦੇਸ਼ ਕਹਿੰਦੇ ਹੋ, ਜੈਪੁਰ 'ਚ ਬੈਠਾ ਹੈ ਜਾਂ ਕੋਈ ਲੁਧਿਆਣੇ 'ਚ ਬੈਠਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਵੀ ਇਹਨਾਂ ਦੇ ਨਾਲ ਕੀ ਹੁੰਦਾ ਹੈ ਜਾਂ ਕੀ ਹੋਇਆ ਜਾਂ ਅੱਜ ਵੀ ਕੀ ਹੋ ਰਿਹਾ, ਵੀ ਤੁਸੀਂ ਉੱਥੋਂ ਦੇ ਇਮਤਿਹਾਨਾਂ ਦੇ ਵਿੱਚ ਤੁਹਾਡੇ ਬੱਚੇ ਜਿਹੜੇ ਨੇ ਉਹ ਕਕਾਰ ਲਾਹ ਕੇ ਬਾਹਰ ਬਿਠਾਏ ਹੁੰਦੇ ਨੇ ਵੀ ਤੁਸੀਂ ਇਮਤਿਹਾਨ ਨਹੀਂ ਦੇ ਸਕਦੇ।
ਜੀ। ਜੀ।
30 32 ਸਾਲ ਬੀਤਣ ਬਾਅਦ ਵੀ ਜਿਹੜਾ ਉਹ ਜੇ ਅੱਜ ਜੈਨੋਸਾਈਡ ਰੈਕਗਨਾਈਜ਼ ਕਰਵਾਉਣ ਦੀ ਕੋਈ ਲਹਿਰ ਚੱਲੀ ਹੈ ਕਿ ਭਾਈ ਜੋ ਨਵੰਬਰ 84 ਚ ਹੋਇਆ, ਇਹ ਬਾਹਰਲੇ ਸਿੱਖਾਂ ਦੀ ਬਦੌਲਤ ਹੈ ਵੀ ਤੁਸੀਂ ਜੈਪੁਰ 'ਚ ਜਾਂ ਕਿਤੇ ਹੋਰ ਬੈਠ ਕੇ ਤੁਹਾਨੂੰ ਉਹਨਾਂ ਨੇ ਜੀਣ ਦਾ ਹੱਕ ਵੀ ਦਿੱਤਾ ਹੋਇਆ ਅਜੇ ਤੱਕ। ਅੱਧਾ ਕੀ ਤੁਹਾਡੇ ਖੋਏ ਨੇ, ਤੁਹਾਨੂੰ ਤਾਂ ਉਹਨਾਂ ਨੇ ਜਿਹੜਾ ਉਹ ਸ਼ੂਦਰ ਬਣਾ ਕੇ ਰੱਖਣਾ।
ਜੀ ਡਾਕਟਰ ਸਾਹਿਬ।
ਸੋ ਮੈਂ ਸਮਝਦਾ ਕਿ ਵੀ ਅਸੀਂ ਪਿਕ ਕਰਦੇ ਹਾਂ, ਬਹੁਤ ਸਾਰਿਆਂ ਨੇ ਐਡਮਾਇਰ ਕੀਤਾ, ਜੇ 30 35 ਹਜ਼ਾਰ ਬੰਦਾ ਪਿਛਲੇ 2-3 ਦਿਨਾਂ ਦੇ ਵਿੱਚ ਇਸ ਨੂੰ ਦੇਖਦਾ, ਉਹ ਐਡਮਾਇਰਰ ਨੇ ਬਹੁਤ ਸਾਰੇ, ਲੇਕਿਨ ਅਸੀਂ ਇਹਨਾਂ ਨੂੰ ਪਿਕ ਕਰਦੇ ਹਾਂ ਇਸ ਕਿਸਮ ਦੀ ਸੋਚ ਵਾਲਿਆਂ ਨੂੰ ਕਿ ਇਹ ਉਹ ਨੇ ਜਿਨ੍ਹਾਂ ਨੂੰ ਅਸੀਂ ਕਿਹਾ ਸੀ ਕਿ ਵੀ ਹੰਸਾਂ ਸੇਤੀ ਚਿੱਤ ਉਲਾਸੈਂ ਕੁੱਕੜ ਦੀ ਉਡਾਰੀ, ਇਹ ਕੁੱਕੜ ਖੇ ਵਾਲੇ ਨੇ।
ਜੀ। ਜੀ ਜੀ ਬਿਲਕੁਲ ਡਾਕਟਰ ਸਾਹਿਬ।
ਸੋ।
ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।